ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੂੰ 2 ਦਿਨ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਤਨਖਾਹ ਲਾਈ ਗਈ ਹੈ, ਉਹ ਆਪਣੀ ਤਨਖਾਹ, ਆਪਣੀ ਜਿਹੜੀ ਸੇਵਾ ਉਹ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਕਰ ਰਹੇ ਆ। ਬਹੁਤ ਮੰਦਭਾਗੀ ਗੱਲ ਹੈ ਕਿ ਕੁਝ ਲੋਕ ਅੱਜ ਜਿਹੜੀਆਂ ਪੰਥ ਦੀਆਂ ਇਹ ਸਰਮੌਰ ਸੰਸਥਾਵਾਂ, ਪੰਥ ਦੀ ਜਿਹੜੀ ਸਮੁੱਚੀ ਸੇਵਾ, ਸਮੁੱਚੀ ਸ਼ਕਤੀ, ਜੋ ਉਸ ਦਾ ਪ੍ਰਭਾਵ ਇੱਕ ਬੜਾ ਚੰਗਾ ਬਣਨਾ ਚਾਹੀਦਾ ਹੈ ਅਤੇ ਹਰ ਬੰਦੇ ਦਾ ਮਨ ਜਿਹੜਾ ਉਹ ਗੁਰੂ ਰਾਮਦਾਸ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਹੈ ਕਿ ਐਡੀਆਂ ਵੱਡੀਆਂ ਹਸਤੀਆਂ ਵੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ, ਹੱਥ ਜੋੜ ਕੇ ਖੜ ਕੇ ਜਿਹੜੀ ਸੇਵਾ ਉਹ ਪ੍ਰਾਪਤ ਕਰ ਰਹੇ ਆ। ਉਹਨਾਂ ਨੂੰ ਜਿਸ ਢੰਗ ਦੇ ਨਾਲ ਤਨਖਾਹ ਲਾਈ ਗਈ, ਸਮੁੱਚੀ ਦੁਨੀਆ ਨੇ ਵੇਖਿਆ ਕਿ ਕਿਵੇਂ ਹਰ ਗੱਲ ਦੇ ਉੱਤੇ ਉਹਨਾਂ ਨੂੰ ਪਹਿਲਾਂ ਸਵਾਲ ਕਰਕੇ ਉਹਨਾਂ ਦੀਆਂ ਗਲਤੀਆਂ ਦੱਸੀਆਂ ਗਈਆਂ, ਉਸ ਤੋਂ ਬਾਅਦ ਉਹਨਾਂ ਨੂੰ ਸੇਵਾ ਲਾਈ ਗਈ। ਇਸ ਮੌਕੇ ਤੇ ਜਿਹੜੇ ਉਹ ਲੋਕ ਜਿਹੜੇ ਪੰਥ ਵਿੱਚ ਜਿਹੜੀ ਇਕਸੁਰਤਾ ਨਹੀਂ ਚਾਹੁੰਦੇ, ਜਿਹੜੇ ਲੋਕ ਪੰਥ ਵਿੱਚ ਦੁਫੇੜ ਪਾ ਕੇ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਅੱਜ ਉਹ ਲੋਕ ਇਹੋ ਜਿਹੇ ਯਤਨ ਕਰ ਰਹੇ ਆ। ਮੈਂ ਸਮਝਦਾ ਕਿ ਉਹਨਾਂ ਨੂੰ ਅੱਜ ਸਮਝਣਾ ਚਾਹੀਦਾ ਕਿ ਆਪਾਂ ਬੜੀ ਵੱਡੀ ਇੱਕ ਸੰਘਰਸ਼ ਦੇ ਵਿੱਚੋਂ ਲੰਘੇ ਆ, ਲੇਕਿਨ ਸੰਘਰਸ਼ ਆਪਣਾ ਕਿਸੇ ਤਨ ਪੱਤਰ ਇਸੇ ਕਰਕੇ ਲੱਗਾ ਕਿਉਂਕਿ ਪੰਥ ਵਿੱਚ ਬਹੁਤ ਵੱਡੇ ਪੱਧਰ ਤੇ ਪਹਿਲਾਂ ਹੀ ਜਿਹੜੀ ਸਾਡੀ ਸ਼ਕਤੀ ਦਾ ਉਹ ਖੇਰੂ ਖੇਰੂ ਹੋਈ ਹੈ। ਅੱਜ ਇਸ ਚੀਜ਼ ਦੀ ਬੜੀ ਵੱਡੀ ਲੋੜ ਹੈ ਕਿ ਇਸ ਚੀਜ਼ ਨੂੰ ਬੜੀ ਸਖਤੀ ਦੇ ਨਾਲ ਜਿਹੜਾ ਉਹਨੂੰ ਕੰਟਰੋਲ ਕਰਨ ਦੀ ਲੋੜ ਆ, ਸਖਤੀ ਨਾਲ ਰੋਕਿਆ ਜਾਣਾ ਚਾਹੀਦਾ। ਸਰਦਾਰ ਸੁਖਬੀਰ ਸਿੰਘ ਬਾਦਲ ਬਾਹਰ ਬੈਠੇ ਆ ਦਰਬਾਰ ਸਾਹਿਬ ਦੇ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਬੈਠੇ ਆ ਅਤੇ ਉਸ ਹੁਕਮ ਦੇ ਅਨੁਸਾਰ ਜਿਹੜੀ ਉਹ ਸੇਵਾ ਕਰ ਰਹੇ ਆ। ਇੱਕ ਐਡਾ ਵੱਡਾ ਵਿਅਕਤੀ ਜਿਹਨੂੰ ਲੋਕ ਇਸ ਗੱਲ ਕਰਕੇ ਹੀ ਉਹਨਾਂ ਤੇ ਕਈ ਤਰ੍ਹਾਂ ਦੇ ਇਤਰਾਜ਼ ਉਠਾਉਂਦੇ ਸੀ, ਅੱਜ ਉਹ ਵਿਅਕਤੀ ਆਪਣੇ ਆਪ ਨੂੰ ਨਿਮਾਣੇ ਸਿੱਖ ਵਜੋਂ ਲਿਆ ਕੇ ਬੈਠਾ ਤੇ ਜਿਹੜੇ ਲੋਕ ਇਹ ਹਮਲਾ ਕਰਨ ਵਾਲੇ ਇਹ ਕੀ ਸੋਚ ਕੇ ਹਮਲਾ ਕਰ ਰਹੇ ਆ ਔਰ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਆ ਕੇ ਅਜਿਹੀਆਂ ਖੇਡਾਂ ਖੇਡਦੇ ਆ, ਇਹ ਬਹੁਤ ਜ਼ਿਆਦਾ ਮਾੜੀ ਕਾਰਵਾਈ ਹੈ। ਮੈਂ ਸਮਝਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਨੂੰ ਵੀ ਇਸ ਦਾ ਬਹੁਤ ਗੰਭੀਰ ਨੋਟਿਸ ਲੈਣ ਦੀ ਲੋੜ ਹੈ ਅਤੇ ਸਭ ਤੋਂ ਵੱਡੀ ਮਾੜੀ ਜਿਹੜੀ ਮੈਂ ਸਮਝਦਾ ਇਹਦੇ ਪਿੱਛੇ ਜਿਹੜੀ ਸਰਕਾਰੀ ਸ਼ਕਤੀ ਹੈ, ਸਰਕਾਰੀ ਤਾਕਤ ਹੈ, ਸਰਕਾਰ ਹੈ ਕੇਂਦਰ ਦੀ ਤੇ ਪੰਜਾਬ ਦੀ, ਅੱਜ ਉਹ ਉਹਦੀਆਂ ਸਾਜ਼ਿਸ਼ਾਂ ਵੀ ਸਾਨੂੰ ਇਹਦੇ ਚੋਂ ਨਜ਼ਰ ਆਉਂਦੀਆਂ ਤੇ ਉਹਨਾਂ ਦੀ ਬਹੁਤ ਵੱਡੀ ਬਦਨੀਤੀ ਵੀ ਇਹਦੇ ਵਿੱਚੋਂ ਨਜ਼ਰ ਆਉਂਦੀ ਆ। ਸਰਕਾਰ ਨੂੰ ਚਾਹੀਦਾ ਕਿ ਤੁਰੰਤ ਇਹਨਾਂ ਹੁਣ ਉਹ ਬੰਦੇ ਨੂੰ ਫੜ ਲਿਆ ਗਿਆ, ਇੱਥੋਂ ਸਾਰੀ ਸਾਜ਼ਿਸ਼ ਜਿਹੜੀ ਆ ਕੱਢ ਕੇ ਸਰਕਾਰ ਨੂੰ ਸਾਹਮਣੇ ਲਿਆਉਣੀ ਚਾਹੀਦੀ।
ਚਾਵਲਾ ਸਾਹਿਬ, ਬੀਤੇ ਕੱਲ ਤੋਂ ਹੀ ਕਿਹਾ ਜਾ ਰਿਹਾ ਕਿ ਇਹਦੇ ਉੱਪਰ ਸ਼ੱਕ ਸੀ ਵਿਅਕਤੀ ਦੇ ਉੱਪਰ, ਲੇਕਿਨ ਫਿਰ ਵੀ ਕੱਲ ਦੀ ਕੋਈ ਕਾਰਵਾਈ ਨਹੀਂ ਕੀਤੀ, ਕਿਸ ਤਰ੍ਹਾਂ ਦੇਖਦੇ ਹੋ?
ਉੱਥੋਂ ਦੀ ਪੁਲਿਸ ਨੇ ਬਿਆਨ ਦਿੱਤਾ ਕਿ ਇਹ ਵਿਅਕਤੀ ਜਿਹੜਾ ਇਹ ਕੱਲ ਦਾ ਘੁੰਮ ਰਿਹਾ। ਇਹ ਗੱਲ ਤਾਂ ਪ੍ਰਗਟ ਹੋ ਗਈ, ਜੇ ਉਹ ਕੱਲ ਦਾ ਘੁੰਮ ਰਿਹਾ ਫਿਰ ਤਾਂ ਸ਼ੱਕੀ ਵਿਅਕਤੀ ਇਸੇ ਨੂੰ ਕਿਵੇਂ ਐਲਾਨ ਲਿਆ ਐਡੀ ਛੇਤੀ ਕਹਿਤਾ ਕਿ ਇਹ ਤਾਂ ਕੱਲ ਦਾ ਘੁੰਮ ਰਿਹਾ। ਇਹਦਾ ਮਤਲਬ ਇਸ ਵਿਅਕਤੀ ਦਾ ਪਤਾ ਸੀ ਕਿ ਇਹ ਵਿਅਕਤੀ ਕੌਣ ਹੈ ਤੇ ਕਿਵੇਂ ਇੱਥੇ ਤੁਰਿਆ ਫਿਰਦਾ ਤੇ ਉਹਦੇ ਖਿਲਾਫ ਕਾਰਵਾਈ ਨਾ ਕਰਨਾ ਇਹ ਬਦਨੀਤੀ ਦਾ ਪ੍ਰਗਟਾਵਾ।
ਕੱਲ ਤੋਂ ਜਿਹੜੀ ਸੇਵਾ ਇੱਥੇ ਸ਼ੁਰੂ ਹੋਣੀ ਹੈ ਤੇ ਤੁਸੀਂ ਮੈਂਬਰ ਸ਼੍ਰੋਮਣੀ ਕਮੇਟੀ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਤੁਹਾਡੇ ਵੱਲੋਂ?
ਦੇਖੋ, ਅਸੀਂ ਜੇ ਉੱਥੇ ਸੇਵਾ ਕੀਤੀ, ਉਹਨਾਂ ਨੇ ਇਸੇ ਤਰ੍ਹਾਂ ਸੇਵਾ ਕਰਨੀ ਹੈ। ਸਾਡੇ ਕੋਲ ਕਈ ਵਿਅਕਤੀਆਂ ਦੀ ਰਾਏ ਸੀ, ਕੱਲ ਵੀ ਉੱਥੇ ਗੱਲ ਹੋਈ, ਕੁਝ ਵਿਅਕਤੀ ਬੋਲੇ ਜੀ ਇੱਥੇ ਕਿਉਂ ਸਿਕਿਉਰਿਟੀ ਖੜੀ ਹੈ, ਕਿਉਂ ਹੈ ਇਹ ਸਿਕਿਉਰਿਟੀ? ਉਹਨਾਂ ਦੀ ਮਜਬੂਰੀ ਹੈ, ਜਿਹੜੀ ਮਜਬੂਰੀ ਅਸੀਂ ਆਪਸੀ ਲੜਾਈ ਕਰਕੇ ਭਾਈਚਾਰਕ ਜਿਹੜੀ ਸਾਡੀ ਆਪਸੀ ਭਰਾ ਮਾਰੂ ਜੰਗ ਜਿਹੜੀ ਚੱਲਦੀ ਆ, ਉਹਦੇ ਨਤੀਜੇ ਕਰਕੇ ਸਿਕਿਉਰਿਟੀ ਖੜੀ। ਸਿਕਿਉਰਿਟੀ ਕਿਤੇ ਕੋਈ ਸ਼ੌਂਕ ਨੂੰ ਥੋੜੀ ਖੜੀ ਆ, ਨਾ ਕੋਈ ਸਿਕਿਉਰਿਟੀ ਸ਼ੌਂਕ ਨੂੰ ਲੈਂਦਾ, ਨਾ ਕੋਈ ਸਿਕਿਉਰਿਟੀ ਸ਼ੌਂਕ ਨਾਲ ਆਉਂਦੀ ਆ। ਇਹ ਜਿਹੜੀ ਅਸੀਂ ਆਪਸ ਵਿੱਚ ਖਿੱਚੋਤਾਣ ਪਾਈ ਹੋਈ ਆ ਸਾਡੇ ਗਰੁੱਪਾਂ ਵਿੱਚ, ਧੜਿਆਂ ਵਿੱਚ, ਤੇ ਕੀ ਅਸੀਂ ਦੁਨੀਆ ਦੇ ਲੋਕਾਂ ਨੂੰ ਸੁਨੇਹਾ ਦੇ ਰਹੇ ਆ? ਆਪਾਂ ਤਾਂ ਸੁਨੇਹਾ ਇਹ ਦੇ ਰਹੇ ਆ ਕਿ ਅੱਜ ਅਕਾਲ ਤਖਤ ਮਹਾਨ ਆ, ਸਿੱਖ ਪੰਥ ਦੀ ਸ਼ਾਨ ਹੈ। ਅੱਜ ਅਕਾਲ ਤਖਤ ਦੇ ਸਾਹਮਣੇ ਉਹ ਵੱਡੇ ਵੱਡੇ ਲੋਕ ਕਿਵੇਂ ਹੱਥ ਜੋੜ ਕੇ ਉੱਥੋਂ ਜਿਹੜੀ ਖਿਮਾ ਜਾਚਨਾ ਦੇ ਲਈ ਖੜੇ ਆ, ਅਸੀਂ ਉੱਥੇ ਆ ਕੇ ਉਹਨੇ ਇਹ ਗੱਲ ਨੂੰ ਬਰਦਾਸ਼ਤ ਹੀ ਨਹੀਂ ਕਰ ਸਕੇ ਵੀ ਐਂ ਕਿਉਂ ਹੋ ਗਿਆ।
ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਰਹਿਣਗੇ ਜੀ ਕੱਲ੍ਹ?
ਇੱਥੇ ਵੀ ਦੇਖੋ, ਇਹ ਪ੍ਰਬੰਧ ਜਿਹੜੇ ਪੂਰੇ ਸਿਕਿਉਰਿਟੀ ਦੇ ਤਾਂ ਸਰਕਾਰ ਦੀ ਜ਼ਿੰਮੇਵਾਰੀ ਆ ਸਿਕਿਉਰਿਟੀ ਦਾ ਪ੍ਰਬੰਧ ਕਰਨਾ, ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੂਰਾ ਜਿਹੜਾ ਪ੍ਰਬੰਧ ਹੈ ਉਹ ਵੀ ਇੱਥੇ ਕੀਤਾ ਜਾਏਗਾ।